ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ, ਜਿਉਂਦੇ ਦੀ ਧਰਤੀ ਤੇ ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਤੁਸੀਂ ਪੂਰਾ ਦਿਨ ਸਾਨੂੰ ਆਪਣੇ ਪਾਕ ਪਵਿੱਤਰ ਹੱਥਾਂ 'ਚ ਸੰਭਾਲ ਕੇ ਰੱਖਿਆ, ਆਪਣੀ ਦਇਆ ਵਿੱਚ ਢੱਕ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ, ਬਿਮਾਰੀ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਦਿਨ ਭਰ ਵਿੱਚ ਪਰਮੇਸ਼ਵਰ ਜੀ ਤੁਸੀਂ ਸਾਡੀਆਂ ਸਾਰੀਆਂ ਲੋੜਾਂ ਥੋੜਾਂ ਨੂੰ, ਕਮੀਆਂ ਘਟੀਆਂ ਨੂੰ ਆਪਣੇ ਸਵਰਗੀ ਖਜ਼ਾਨਿਆਂ ਵਿੱਚੋਂ ਪੂਰਾ ਕੀਤਾ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਦਿਨ ਭਰ ਵਿੱਚ ਤੁਸੀਂ ਸਾਡੇ ਸਾਰੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਔਰ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਕਿ ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ, ਹਰ ਇੱਕ ਬਿਮਾਰੀ ਤੋਂ ਤੁਸੀਂ ਸਾਨੂੰ ਦੂਰ ਰੱਖਿਆ ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਸਾਨੂੰ ਬਲ ਦਿੱਤਾ, ਤਾਕਤ ਦਿੱਤੀ। ਖੁਦਾਵੰਦ ਜੀ, ਇਸ ਬਲ ਔਰ ਤਾਕਤ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਧੰਨਵਾਦ ਕਰਦੇ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ। ਮੇਰੇ ਮਹਾਨ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਿੱਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪਰਮੇਸ਼ਵਰ ਜੀ, ਧੰਨਵਾਦ ਕਰਦੇ ਪਰਮੇਸ਼ਵਰ ਜੀ ਕਿ ਤੁਸੀਂ ਸਾਨੂੰ ਅੱਜ ਇੱਕ ਹੋਰ ਪਸ਼ਚਾਤਾਪ ਦਾ, ਮਾਫੀ ਦਾ ਮੌਕਾ ਦਿੱਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ, ਜੋ ਜਾਣੇ ਅਣਜਾਣੇ ਵੀ ਸਾਡੇ ਕੋਲੋਂ ਹੋ ਗਿਆ। ਮੇਰੇ ਮਹਾਨ ਖੁਦਾ, ਸਾਡੇ ਬੋਲਣ 'ਚ, ਦੇਖਣ 'ਚ, ਸੁਣਨ 'ਚ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਗਏ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਮਾਫ ਕਰਨਾ ਮੇਰੇ ਖੁਦਾਵੰਦ ਜੀ ਔਰ ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਖੁਦਾ, ਸਾਡੇ ਸਾਰੇ ਗਲਤੀਆਂ ਗੁਨਾਹਾਂ ਨੂੰ ਮਾਫ ਕਰਨਾ ਮੇਰੇ ਖੁਦਾਵੰਦ ਜੀ। ਅਸੀਂ ਤੌਬਾ ਕਰਦੇ ਹਾਂ ਪਰਮੇਸ਼ਵਰ ਜੀ। ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਸਾਡਾ ਉੱਠਣਾ, ਬੈਠਣਾ, ਬੋਲਣਾ, ਚੱਲਣਾ ਪਰਮੇਸ਼ਵਰ ਜੀ ਸ਼ੁੱਧ ਕਰੋ, ਪਵਿੱਤਰ ਕਰੋ ਪਰਮੇਸ਼ਵਰ ਜੀ। ਅਸੀਂ ਤੁਹਾਨੂੰ ਪਸੰਦ ਆਵਣ ਵਾਲੇ ਹੋ ਜਾਈਏ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਗਲਤੀਆਂ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਹਰ ਵੇਲੇ ਮਾਫ ਕਰਦੇ ਆ ਖੁਦਾਵੰਦ ਜੀ। ਤੁਸੀਂ ਸਾਨੂੰ ਵਫਾਦਾਰੀ ਵਾਲਾ ਜੀਵਨ ਦਿਓ ਪਰਮੇਸ਼ਵਰ ਜੀ, ਵਫਾਦਾਰੀ ਵਾਲਾ ਮਨ ਦਿਓ, ਤਾਂ ਕਿ ਪਰਮੇਸ਼ਵਰ ਜੀ ਅਸੀਂ ਵਫਾਦਾਰੀ ਦੇ ਨਾਲ ਤੁਹਾਡੇ ਵਚਨ ਤੇ ਚੱਲ ਸਕੀਏ ਔਰ ਸੱਚਮੁੱਚ ਪਰਮੇਸ਼ਵਰ ਜੀ ਤੌਬਾ ਕਰਕੇ ਮਾਫੀ ਮੰਗ ਕੇ ਪਰਮੇਸ਼ਵਰ ਜੀ ਦੁਬਾਰਾ ਅਸੀਂ ਗਲਤੀ ਗੁਨਾਹ ਨਾ ਕਰੀਏ। ਪਰਮੇਸ਼ਵਰ ਜੀ, ਸੱਚਮੁੱਚ ਅਸੀਂ ਤੁਹਾਡੇ ਅੱਛੇ ਧੀਆਂ ਪੁੱਤਰ ਬਣੀਏ ਮੇਰੇ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਨੂੰ ਮਾਫ ਕੀਤਾ ਮੇਰੇ ਪਰਮੇਸ਼ਵਰ ਜੀ।
ਔਰ ਧੰਨਵਾਦ ਕਰਦੀ ਇਹਨਾਂ ਸਾਰੇ ਭੈਣ ਭਰਾਵਾਂ ਦੇ ਲਈ ਜੋ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ। ਖੁਦਾਵੰਦ ਜੀ, ਮੇਰੇ ਮਹਾਨ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ, ਅੱਜ ਦੀ ਪ੍ਰਾਰਥਨਾ ਨੂੰ ਸੁਣ ਰਹੇ ਨੇ, ਮੇਰੇ ਖੁਦਾਵੰਦ ਜੀ, ਸਾਰੇ ਭੈਣਾਂ ਭਰਾਵਾਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ ਔਰ ਇਹ ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਲਹੂ 'ਚ ਛੁਪਾਉਂਦੀ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ। ਖੁਦਾਵੰਦ ਜੀ, ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਹਾਂ। ਪਰਮੇਸ਼ਰ ਜੀ, ਇਹ ਸਾਰੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੁਸੀਂ ਸੰਭਾਲ ਕੇ ਰੱਖਣਾ। ਰਾਤ ਦੇ ਸਮੇਂ ਹੋਣ ਵਾਲੇ ਸ਼ੈਤਾਨੀ ਅਟੈਕਸ ਤੋਂ ਇਹਨਾਂ ਨੂੰ ਬਚਾ ਕੇ ਰੱਖਣਾ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਰਾਤ ਦੇ ਸਮੇਂ ਖੁਦਾਵੰਦ ਜੀ, ਜਿਨ੍ਹਾਂ ਭੈਣ ਭਰਾਵਾਂ ਨੂੰ ਖੁਦਾਵੰਦ ਜੀ ਸੁਪਨਿਆਂ ਦੇ ਰਾਹੀਂ ਪਰਮੇਸ਼ਰ ਜੀ ਦਬਾਅ ਪੈਂਦਾ ਆ, ਸੁਪਨਿਆਂ ਦੇ ਰਾਹੀਂ ਸ਼ੈਤਾਨ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਆ, ਪਰਮੇਸ਼ਰ ਜੀ, ਜਿਨ੍ਹਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ ਆ ਖੁਦਾਵੰਦ ਜੀ, ਜਿਨ੍ਹਾਂ ਨੂੰ ਆਪਣੇ ਘਰਾਂ ਪਰਿਵਾਰਾਂ ਦੇ ਅੰਦਰ ਚੱਲਦੇ ਫਿਰਦੇ ਦੁਸ਼ਟ ਆਤਮੇ ਨਜ਼ਰ ਆਉਂਦੇ, ਮੇਰੇ ਮਹਾਨ ਖੁਦਾਵੰਦ ਜੀ, ਅੱਜ ਉਹ ਸਾਰੀਆਂ ਗੰਦੀਆਂ ਈਵਲ ਸਪਿਰਿਟਸ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ ਔਰ ਹੁਕਮ ਕਰਦੇ ਹਾਂ ਕਿ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਨਿਕਲ ਜਾਣ। ਸੱਚਮੁੱਚ ਪਰਮੇਸ਼ਰ ਜੀ, ਤੁਹਾਡਾ ਸੱਚਾ ਛੁਟਕਾਰਾ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਹੋਵੇ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ, ਇੱਕ ਇੱਕ ਭੈਣ ਭਰਾ ਨੂੰ ਛੂਹ ਕੇ ਸ਼ਿਫਾ ਦੇਣਾ, ਇੱਕ ਇੱਕ ਭੈਣ ਨੂੰ ਭਰਾ ਨੂੰ ਛੂਹ ਕੇ ਖੁਦਾਵੰਦ ਜੀ ਤੁਸੀਂ ਆਪਣੇ ਹੱਥਾਂ ਦੇ ਨਾਲ ਪਰਮੇਸ਼ਰ ਜੀ ਇਹਨਾਂ ਦੇ ਬੰਧਨਾਂ ਨੂੰ ਤੋੜਨਾ। ਮੇਰੇ ਖੁਦਾਵੰਦ ਜੀ, ਦਇਆ ਕਰਨਾ ਪਰਮੇਸ਼ਰ ਜੀ, ਜੋ ਬਿਮਾਰ ਆ ਮੇਰੇ ਖੁਦਾਵੰਦ ਜੀ, ਅੱਜ ਇਹਨਾਂ ਦੀ ਸਾਰੀ ਬਿਮਾਰੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਜਾਂਦੀ ਰਵੇ ਔਰ ਸੱਚਮੁੱਚ ਪਰਮੇਸ਼ਰ ਜੀ ਤੁਹਾਡੇ ਬੱਚੇ ਤੰਦਰੁਸਤੀ ਵਾਲੇ ਜੀਵਨ ਨੂੰ ਪਾਉਣ ਮੇਰੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ, ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਇਹਨਾਂ ਦੀਆਂ ਸਾਰੀਆਂ ਬਿਮਾਰੀਆਂ ਨੂੰ ਧੋ ਸੁੱਟੋ। ਪਰਮੇਸ਼ਰ ਜੀ, ਕੋਈ ਬੁਰਾਈ ਇਹਨਾਂ ਦੀਆਂ ਜ਼ਿੰਦਗੀਆਂ 'ਚ ਅਗਰ ਕੰਮ ਕਰਦੀ ਆ ਖੁਦਾਵੰਦ ਜੀ, ਅੱਜ ਉਹ ਸਾਰੀ ਬੁਰਾਈ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ ਖੁਦਾਵੰਦ ਜੀ। ਤੁਹਾਡਾ ਸੁਭਾਅ ਤੁਹਾਡੇ ਬੱਚਿਆਂ ਦੇ ਵਿੱਚ ਹੋਵੇ ਮੇਰੇ ਖੁਦਾਵੰਦ ਜੀ। ਜਿਨ੍ਹਾਂ ਦਾ ਪ੍ਰਾਰਥਨਾ ਲਾਈਫ ਜ਼ੀਰੋ ਆ ਮੇਰੇ ਮਹਾਨ ਖੁਦਾਵੰਦ ਜੀ, ਅੱਜ ਪਰਮੇਸ਼ਰ ਜੀ ਉਹਨਾਂ ਦੇ ਲਈ ਪ੍ਰਾਰਥਨਾ ਵਾਲਾ ਜੀਵਨ ਮੰਗ ਲੈਂਦੇ ਆ ਖੁਦਾ, ਤੁਹਾਡੀ ਪਵਿੱਤਰਤਾ ਹੀ ਮੰਗਦੇ ਆ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਤੁਹਾਡੇ ਬੱਚੇ ਤੁਹਾਡੇ ਨਾਮ ਦੇ ਨਾਲ ਅੱਗੇ ਵਧਣ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰੋ। ਸੱਚਮੁੱਚ ਪਰਮੇਸ਼ਰ ਜੀ, ਇੱਕ ਇੱਕ ਘਰ ਤੁਹਾਡੇ ਨਾਮ ਦੇ ਨਾਲ ਜਾਣਿਆ ਜਾਵੇ। ਮੇਰੇ ਮਹਾਨ ਪਰਮੇਸ਼ਰ ਜੀ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਆਰਥਿਕ ਤੰਗੀ ਆ, ਕੋਈ ਪ੍ਰੋਬਲਮ ਆ ਕਿਸੇ ਵੀ ਤਰ੍ਹਾਂ ਦੀ, ਘਰ ਦੇ ਵਿੱਚ ਕੋਈ ਚਿੰਤਾ ਆ, ਡਿਪਰੈਸ਼ਨ, ਬੋਝ ਆ, ਮੇਰੇ ਮਹਾਨ ਖੁਦਾਵੰਦ ਜੀ, ਅੱਜ ਉਹ ਸਾਰੀ ਚਿੰਤਾ ਬੋਝ ਤੁਹਾਡੇ ਹੱਥਾਂ 'ਚ ਸੌਂਪਦੇ ਆ। ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ, ਰਸੋਈਆਂ ਨੂੰ, ਹੱਥਾਂ ਦੇ ਕੰਮਾਂ ਨੂੰ ਬਰਕਤ ਆਸ਼ੀਸ਼ ਦਿਓ ਖੁਦਾਵੰਦ ਜੀ। ਸੱਚਮੁੱਚ ਤੁਹਾਡੇ ਬੱਚੇ ਤੁਹਾਡੇ ਨਾਮ 'ਚ ਵਧਣ, ਜਿੱਦਾਂ ਤੁਸੀਂ ਇਬਰਾਹਿਮ ਨੂੰ, ਇਸਹਾਕ ਤੇ ਯਾਕੂਬ ਨੂੰ ਬਰਕਤ ਦਿੱਤੀ ਪਰਮੇਸ਼ਰ ਜੀ, ਆਪਣੇ ਬੱਚਿਆਂ ਨੂੰ ਵੀ ਬਰਕਤ ਦਿਓ ਪ੍ਰਭੂ ਜੀ। ਸੱਚਮੁੱਚ ਤੁਸੀਂ ਯੂਸਫ ਨੂੰ ਖੁਦਾਵੰਦ ਜੀ ਰੂੜੀ ਤੋਂ ਚੱਕ ਕੇ ਪਰਮੇਸ਼ਰ ਜੀ, ਖਾਕ ਦੇ ਵਿੱਚੋਂ ਚੱਕ ਕੇ ਉਹਨੂੰ ਰਾਜਾ ਬਣਾਇਆ, ਆਪਣੇ ਬੱਚਿਆਂ ਨੂੰ ਵੀ ਪਰਮੇਸ਼ਰ ਜੀ ਰਾਜੇ ਬਣਾਓ ਖੁਦਾਵੰਦ ਜੀ, ਜਿੱਦਾਂ ਤੁਸੀਂ ਦਾਊਦ ਨੂੰ ਬਲ ਬਖਸ਼ਿਆ ਮੇਰੇ ਖੁਦਾਵੰਦ ਜੀ।
ਪ੍ਰਭੂ ਜੀ, ਉਹਦੇ ਸਾਹਮਣੇ ਗੋਲੀਅਤ ਖੜਾ ਸੀ ਪਰਮੇਸ਼ਵਰ ਜੀ, ਤੁਸੀਂ ਉਹਨੂੰ ਬਲ ਬਖਸ਼ਿਆ, ਉਹਦੇ ਨਾਲ ਉਹ ਜਿੱਤ ਪਾਇਆ ਖੁਦਾਵੰਦ ਜੀ। ਮੇਰੇ ਮਹਾਨ ਖੁਦਾਵੰਦ ਜੀ, ਅੱਜ ਇਹਨਾਂ ਭੈਣ ਭਰਾਵਾਂ ਦੇ ਅੱਗੇ ਜਿੰਨੀਆਂ ਵੀ ਮੁਸ਼ਕਿਲਾਂ ਮੁਸੀਬਤਾਂ ਪ੍ਰਭੂ ਜੀ ਗੋਲੀਅਤ ਬਣ ਕੇ ਖੜੀਆਂ ਆ, ਸੱਚਮੁੱਚ ਪਰਮੇਸ਼ਵਰ ਜੀ ਆਪਣੇ ਬੱਚਿਆਂ ਨੂੰ ਦਾਊਦ ਦੇ ਵਰਗਾ ਬਲ ਦਿਓ ਪਰਮੇਸ਼ਵਰ ਜੀ, ਤਾਂ ਕਿ ਇਹ ਉਹਨਾਂ ਸਾਰੀਆਂ ਮੁਸ਼ਕਿਲਾਂ ਮੁਸੀਬਤਾਂ ਤੋਂ ਜਿੱਤ ਪਾਉਣ। ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਇਹਨਾਂ ਦਾ ਹੱਥ ਫੜੋ ਖੁਦਾਵੰਦ ਜੀ, ਤੁਸੀਂ ਇਹਨਾਂ ਦੇ ਨਾਲ ਪਰਮੇਸ਼ਵਰ ਜੀ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ। ਪਰਮੇਸ਼ਵਰ, ਤੁਹਾਡੇ ਬੱਚਿਆਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ। ਪ੍ਰਭੂ ਜੀ, ਇਹਨਾਂ ਦੀਆਂ ਰਸੋਈਆਂ ਨੂੰ ਬਰਕਤ ਦਿਓ, ਇਹਨਾਂ ਦੀਆਂ ਸਿਹਤਾਂ ਨੂੰ ਬਲ ਦਿਓ ਪਰਮੇਸ਼ਵਰ। ਜਿੰਨੇ ਵੀ ਬਜ਼ੁਰਗ ਆ ਪਰਮੇਸ਼ਵਰ ਜੀ, ਇਸ ਪ੍ਰਾਰਥਨਾ ਨੂੰ ਸੁਣ ਰਿਹਾ ਖੁਦਾਵੰਦ ਜੀ, ਉਹਨਾਂ ਨੂੰ ਇੱਕ ਨਵੀਂ ਤਾਕਤ ਬਲ ਦਿਓ ਪ੍ਰਭੂ ਜੀ, ਉਹਨਾਂ ਨੂੰ ਤੰਦਰੁਸਤੀ ਵਾਲਾ ਜੀਵਨ ਦਿਓ, ਬੱਚਿਆਂ ਨੂੰ ਆਗਿਆਕਾਰੀ ਵਾਲਾ ਜੀਵਨ ਦਿਓ। ਮੇਰੇ ਮਹਾਨ ਖੁਦਾਵੰਦ ਜੀ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਮੇਰੇ ਖੁਦਾਵੰਦ ਜੀ, ਪ੍ਰਭੂ ਜੀ ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਔਰ ਪ੍ਰਭੂ ਜੀ ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰਨਾ। ਮੇਰੇ ਮਹਾਨ ਖੁਦਾ, ਸਵਰਗ ਰਾਜ ਤੋਂ ਗੂੜੀ ਮਿੱਠੀ ਨੀਂਦ ਦੇਣਾ ਖੁਦਾਵੰਦ ਜੀ। ਹਰ ਇੱਕ ਉਹ ਵੈਰੀ ਦੀ ਸ਼ਕਤੀ ਜੋ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦੀ ਆ ਪ੍ਰਭੂ ਜੀ, ਉਹ ਸਾਰੀ ਸ਼ਕਤੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਪ੍ਰਭੂ ਜੀ, ਜਦ ਵੀ ਤੁਹਾਡੇ ਬੱਚੇ ਸੌਣ ਖੁਦਾ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਘਰਾਂ ਦੇ ਇਰਦ ਗਿਰਦ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ ਖੁਦਾਵੰਦ ਜੀ। ਪ੍ਰਭੂ ਜੀ, ਇਹ ਸਾਰੇ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀ ਬਾੜ ਨੂੰ ਲਾਉਂਦੇ ਹਾਂ ਔਰ ਸੱਚਮੁੱਚ ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।